ਪਿੰਡ ਸ਼ੇਰੇਵਾਲਾ ਵਿਖੇ ਸਰਕਾਰੀ ਸਮਾਰਟ ਸਕੂਲ ਨੂੰ ਅਪਗਰੇਡ ਕਰਨ ਸੰਬੰਧੀ ਆਪ ਪਿੰਡ ਵਾਸੀਆਂ ਵੱਲੋਂ ਲਗਾਇਆ ਗਿਆ ਧਰਨਾ। ਇਸ ਧਰਨੇ ਵਿੱਚ ਡਿਪਟੀ ਡੀਓ ਸਾਹਿਬ ਨੇ ਉਹਨਾਂ ਦੀਆਂ ਮੰਗਾਂ ਨੂੰ ਜਲਦ ਹੀ ਪੂਰੀਆਂ ਕਰਨ ਦਾ ਆਸ਼ਵਾਸਨ ਦਿੱਤਾ।
ये भी स्थिति क्या है? पहले आदेश हुए कि नहीं हुए, आदेश विड्रॉल कैसे हुए? ठीक है। दूसरी बात, अब आप क्या अथॉरिटी लेके आए और हमसे क्या चाहते हो?
ਨਹੀਂ, ਸਾਨੂੰ ਤਾਂ ਇਨਫੋਰਮੇਸ਼ਨ ਆਈ ਸੀਗੀ ਵੀ ਇੱਥੇ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਗਈ।
ठीक है, समस्या है, हाँ
ਹਾਂਜੀ, ਤਾਂ ਡੀਓ ਸਾਹਿਬ ਨੇ ਮੈਨੂੰ ਫੋਨ ਕੀਤਾ ਸੀ ਕਿ ਤੁਸੀਂ ਵੇਖ ਕੇ ਆਓ, ਮੈਂ ਬਤੌਰ ਡਿਪਟੀ ਡੀਓ ਪ੍ਰਾਇਮਰੀ ਕੰਮ ਕਰ ਰਿਹਾ।
ठीक है, समझ गया,
ਆ ਕੇ ਹੁਣ ਵੇਖਿਆ ਇਹਨਾਂ ਦੇ ਕਾਗਜ਼ਾਤ, ਇਹਨਾਂ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਵਾਰੀ ਆਇਆ ਸੀ ਇਹਨਾਂ ਦਾ ਸੀਰੀਅਲ ਚ ਨਾਂ।
ठीक है,
ਉਸ ਤੋਂ ਬਾਅਦ ਇਹਨਾਂ ਦੇ ਸਰਟੀਫਿਕੇਟਾਂ 'ਚ ਵੀ ਹਾਈ ਲਿਖਿਆ ਆ ਰਿਹਾ ਜਿਹੜੇ ਹੁਣ ਆ ਗਏ।
हाँ हाँ
ਪਰ ਜਿਹੜੀ ਇਹਨਾਂ ਹੈਡਮਾਸਟਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਉਸ ਸਮੇਂ ਮੌਜੂਦਾ ਉਹਨਾਂ ਇਨਫਰਾਸਟ੍ਰਕਚਰ ਨਾ ਹੋਣ ਕਰਕੇ ਉਹਨਾਂ ਨੇ ਫੰਕਸ਼ਨਲ ਨਹੀਂ ਕੀਤਾ।
हाँ हाँ अच्छा,
ਤੇ ਹੁਣ ਅਸੀਂ ਇਹਨੂੰ ਪ- ਪ- ਕਾਰਵਾਈ 'ਚ ਪਾ ਦਿਆਂਗੇ ਕਿ ਇੱਕ ਦੂਸਰੀ ਗੱਲ ਹੈ ਕਿ ਇਹਦੇ ਤੋਂ ਦੂਰੀ ਲਿਖਾਉਣੀ ਪਊਗੀ ਵੀ ਹਾਈ ਸਕੂਲ ਜਾਂ ਦੂਜੇ ਕਿੰਨੀ ਕਿੰਨੀ ਦੂਰ, ਤਾਂ ਕਿ ਉਹ ਦੂਰੀ ਜੇ ਉਹ ਕੁਝ ਮਾਪਦੰਡ ਹੈਗੇ ਸਰਕਾਰ ਦੇ ਕਿ ਸਾਨੂੰ ਇੰਨੇ 'ਚ ਪ੍ਰਾਇਮਰੀ ਚਾਹੀਦਾ, ਇੰਨੇ 'ਚ ਮਿਡਲ ਚਾਹੀਦਾ, ਇੰਨੇ 'ਚ ਹਾਈ ਚਾਹੀਦਾ, ਇੰਨੇ 'ਚ ਸੀਨੀਅਰ ਸੈਕੰਡਰੀ ਚਾਹੀਦਾ।
तो कार्रवाई में हाँ हाँ अच्छा, ठीक है, ठीक है, हाँ
ਜੇਕਰ ਉਹ ਦੂਰੀ ਦੇ ਉਹ ਇਹ ਬਾਹਰ ਹੈਗੇ ਨੇ ਤੇ ਬੱਚਿਆਂ ਨੂੰ ਅਸੁਵਿਧਾ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਇੱਕ ਗੱਲ ਲਿਖੀ ਸੀਗੀ ਇੱਥੇ ਅ, ਬੱਸ ਵਗੈਰਾ ਵੀ ਨਹੀਂ ਜਾ ਰਹੀ, ਕੁਛ ਨੇੜੇ ਤੇੜੇ ਦੇ ਪਿੰਡਾਂ ਨੇ ਬੱਸਾਂ ਲਾਈਆਂ ਹੀ ਆ ਵੈਸੇ, ਤੇ ਜੇ ਇਹਨਾਂ ਬੱਚਿਆਂ ਨੂੰ ਅਸੁਵਿਧਾ ਹੋ ਰਹੀ ਹੈ ਤਾਂ ਉਹ ਸ- ਮ- ਉਹਦੇ ਤੇ ਮਸਲਾ ਵਿਚਾਰਿਆ ਜਾ ਸਕਦਾ ਔਰ ਸ਼ਰਤਾਂ ਵੀ ਉਹ ਪੂਰੀਆਂ ਕਰਦਾ ਹੋਵੇ।
हाँ ठीक है, हाँ। ये पहले कंडीशन क्यों नहीं थी? जिस टाइम इन्होंने सेकेंडरी के ऑर्डर किए थे ना, तो ये मापदंड कहाँ थे? अब तो केवल मात्र बहाना है, अभी दूरी कम होगी, फला होगी, फला होगी।
ਕਿਸ ਤਰ੍ਹਾਂ
जिस दिन इन्होंने आदेश सेकेंडरी किए थे ना, उस दिन ये बैरोमीटर
ਹਾਂ ਹਾਂ ਆਈ ਹਾਈ।
ਸੈਕੰਡਰੀ ਦੇ ਕੀਤਾ ਸੀ ਕਿ ਹਾਈ ਦੇ ਕੀਤਾ?
हाँ हाई हाई सेकेंडरी का मतलब हाई, उस टाइम बैरोमीटर कहाँ थे ये जो आप आप बता रहे हो, दू, दूरी संख्या,
ਹਾਈ ਸੈਕੰਡਰੀ ਦੇ ਨੇ, ਹਾਂ, ਸੈਕੰਡਰੀ, ਹਾਂਜੀ ਹਾਂ। ਨਹੀਂ, ਉਸ ਟਾਈਮ ਉਸ ਟਾਈਮ ਇੱਕ ਇੱਕ ਮਿੰਟ ਜੀ, ਉਸ ਟਾਈਮ ਜਦੋਂ ਫਾਈਲ ਪੁੱਟ ਹੋਈ ਹੋਊਗੀ, ਮੈਨੂੰ ਨਹੀਂ ਪਤਾ ਵੀ ਕਿਧਰੇ ਵਾਇਆ ਕਿਵੇਂ ਪੁੱਟ ਹੋਈ ਤੇ ਕਿਵੇਂ ਗਈ ਹੈ।
ये केवल मात्र सरदार साहब है, अपना कोई विवाद नहीं है, केवल मात्र अगर मगर लगा के बहाना करके ड्रॉप करो।
ਹੂੰ
ਇਨਫਰਾਸਟ੍ਰਕਚਰ ਦੇਣਾ ਕਿਹਨਾਂ ਨੇ? ਸਰਕਾਰ ਨੇ ਦੇਣਾ ਜੀ।
अरे नहीं नहीं है, पहले अगर इन्होंने सेकेंडरी
ਨਹੀਂ ਨਹੀਂ, ਤੁਹਾਡੀ ਗੱਲ ਮੈਂ ਸੁਣ ਲਈ ਮੈਂ।
ਹਾਂ ਹਾਂ ਹਾਂ,
किया था तो कौन से मापदंड से किया था,
किया था, सही है।
ਹਾਂ,
समझे? वो मापदंड आज विलोपित कैसे हो गए, समझे? आज यही मानते हैं ना भी वो मापदंड देखेंगे, देखेंगे मतलब गोल।
ਚਲੇ ਗਿਆ, ਪਹੁੰਚ ਗਿਆ ਮਸਲਾ, ਉਸ ਤੋਂ ਬਾਅਦ ਹੱਲ ਹੋਣਾ।
ਪੰਚਾਇਤ ਤਾਂ ਇਹਨਾਂ ਨਾਲ ਹੀ ਹੈ ਜੀ, ਪੰਚਾਇਤ ਮਨਾ ਥੋੜੀ ਕਰਦੀ ਹੈ।
ਪੰਚਾਇਤ ਨਾਲ ਆ। ਫਿਰ ਇਹ ਵੀ ਪੰਚਾਇਤ ਨਾਲ ਰੋਜ਼ ਜਾਊਗੀ ਉੱਥੇ ਵੀ ਪੰਦਰਾਂ ਵੀਹਾਂ ਦਿਨ ਹੋਵੇ।
ਕੋਈ ਚੱਕਰ ਨਹੀਂ ਜਿੱਥੇ ਜਿੱਥੇ ਜਾਣਾ ਪਿਆ।
मेरी बात सुनिए, आप सरपंच हो, आप
ਤਾਂ ਪਹਿਲੀ ਗੱਲ ਤਾਂ
ਥੋੜਾ ਪਿੱਛੇ,
नंबरदार हो, जो बात करनी है कठोरता से करो, लिपा पोती नहीं है, आश्वासन नहीं होता इसको।
ਥੋੜਾ ਪਿੱਛੇ ਫੋਟੋ ਕਰ ਲਈਏ। ਹਾਂਜੀ,
ਸਾਈਡ ਖਾਲੀ ਹੋ ਤਾਂ ਸਾਈਡ ਹੋ ਜਾਣਗੇ ਉੱਥੇ ਜਾ ਕੇ।
बहुत देर आएगी मुझे पहले देखिए।
ਉਹ ਕਹਿੰਦੇ ਮੈਂ ਤਾਂ ਪ੍ਰਾਇਮਰੀ ਚ ਹਾਂ, ਮੈਂ ਕੁਝ ਨਹੀਂ ਕਰ ਸਕਦਾ।
ਓਏ ਡਿਸਪੈਚ ਨੰਬਰ ਲਾ ਕੇ ਤੇ ਕਿਵੇਂ
अरे नहीं यार, ऐसा नहीं होता।
ਡਿਸਪੈਚ ਨੰਬਰ ਨਹੀਂ, ਡਿਸਪੈਚ ਨੰਬਰ ਨਹੀਂ,
ਹੋ ਜਾਣਗੇ ਯਾਰ, ਮੈਨੂੰ ਤੇਰੀ ਸਮਝ ਨਹੀਂ ਆਉਂਦੀ ਬਾਈ।
ਡਿਸਪੈਚ ਸਰ ਸੁਣਾਵਾਂਗੇ ਕਿਹਨੂੰ ਜਾ ਕੇ ਹੁਣ?
ਮੈਂ ਮੈਂ ਇੱਕ ਮਿੰਟ ਸੁਣ ਲਓ ਤਾਂ ਗੱਲ,
ਇਹ ਇਹ ਉਹਨਾਂ ਨੂੰ ਦੁਬਾਰਾ ਸੁਣਾਵਾਂਗੇ ਜਾ
ਆ ਕਹਿੰਦੇ
ਸੁਣ ਲਓ
ਕੇ।
ਪੋਸਟਿੰਗ ਹੋਈ ਪਈ ਹੈ, ਫਿਰ ਆਪਾਂ ਡੀਓ ਸਾਹਿਬ ਕਰਾਂਗੇ।
ਗੱਲ, ਸੁਣ ਲਓ, ਸੁਣ ਲਓ ਗੱਲ, ਇੱਧਰ ਗੱਲ
ਪਵਨ ਕੁਮਾਰ ਜੀ, ਇੱਕ ਮਹੀਨੇ ਬਾਅਦ ਫਿਰ ਧਰਨਾ ਲਗਾ ਦਿਆਂ, ਕੋਈ ਦਿੱਕਤ ਕੋਈ ਨਹੀਂ।
ਉਹ ਸੁਣ ਲਓ ਯਾਰ ਗੱਲ ਤਾਂ
ਬਾਈ ਗੱਲ
ਚੱਲਾਂਗੇ, ਦੇਖੋ ਸੁਣੋ
ਸੁਣ ਲਓ ਗੱਲ।
ਤਾਂ ਸੀ ਯਾਰ, ਗੱਲ ਸੁਣ ਲਓ।
ਤੁਸੀਂ।
ਇਹਨਾਂ ਸੁਣਿਆ, ਸੁਣਨੀ ਹੈ, ਫਿਰ ਉਹਨੂੰ ਸੋਚਣਾ ਵੀ ਕੀ ਹੈ।
ਠੀਕ ਹੈ, ਠੀਕ।
ਇਹ ਇੱਥੇ ਬੱਚੇ ਕਿਵੇਂ ਦਿੱਤਾ ਵੱਧ ਜਿਹੜਾ ਇੱਕ ਤੇ ਚਾਹੀਦਾ।
ਸਰ, ਸ਼ੁਭ ਨਾਮ ਤੇ ਕੀ ਸਮੱਸਿਆ ਆ ਰਹੀ ਪਿੰਡ ਸ਼ੇਰੇਵਾਲਾ ਦੀ?
ਮੈਂ ਜੀ ਪਰਮਿੰਦਰ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ ਪ੍ਰਾਇਮਰੀ ਫਾਜ਼ਿਲਕਾ ਜੀ। ਅੱਜ ਸਵੇਰੇ ਪਤਾ ਲੱਗਿਆ ਸੀ ਕਿ ਪਿੰਡ ਵਾ- ਵਾਸੀ ਸ਼ੇਰੇਵਾਲਾ ਦੀ ਅ, ਕੁਛ ਦੋ ਹਜ਼ਾਰ ਇੱਕੀ ਦੇ ਵਿੱਚ ਸਕੂਲ ਹਾਈ ਬਣਿਆ ਸੀ, ਪਰ ਕਿਸੇ ਕਾਰਨ ਉਸ ਲਿਸਟ 'ਚ ਜਿਹੜੇ ਆਏ ਸੀ ਇਹ ਅਪਰੂਵ ਨਹੀਂ ਹੋ ਸਕੇ। ਪਿੰਡ ਵਾਸੀਆਂ ਨੇ ਇਹਦੇ ਸੰਬੰਧ 'ਚ ਇੱਥੇ ਇਕੱਠੇ ਹੋਏ ਸੀ, ਬਾਹਰ ਸਾਰੀ ਪੰਚਾਇਤ ਇਕੱਠੀ ਹੋਈ ਸੀ ਤੇ ਮਾਨਯੋਗ ਡੀਓ ਸਾਹਿਬ ਵੱਲੋਂ ਮੈਨੂੰ ਆਦੇਸ਼ ਸੀ ਕਿ ਜਾ ਕੇ ਵੇਖਿਆ ਜਾਵੇ। ਮੈਂ ਉੱਥੇ ਵੇਖਣ ਆਇਆ ਸੀਗਾ ਔਰ ਇਹਨਾਂ ਦਾ ਜਿਹੜੀ ਫਾਈਲ ਹੈ ਉਹ ਹਾਈ ਵਾਲੀ ਅਸੀਂ ਇਹਨਾਂ ਤੋਂ ਲੈ ਕੇ ਸਾਰੇ ਕਾਗਜ਼ਾਤ ਅਸੀਂ ਇਕੱਠੀ ਕਰਕੇ ਉਹ ਮੂਵ ਕਰਾ ਦੇਣਗੇ ਤਾਂ ਕਿ ਪਿੰਡ ਦੇ ਬੱਚਿਆਂ ਨੂੰ ਕੋਈ ਸਮੱਸਿਆ ਨਾ ਆਵੇ। ਪਾਰਟੀਕੂਲਰ ਬੱਚੀਆਂ ਦੂਰ ਜਾਣਾ, ਜੇ ਉਹ ਕੁਛ ਨਿਯਮ ਜਾਂ ਸ਼ਰਤਾਂ ਨੇ ਉੱਥੇ ਇੱਥੇ ਹੁਣੇ ਲਗਾ ਕੇ ਵੇਖ ਲਿਆ ਜਾਊਗਾ, ਜੇ ਉਹ ਪੂਰੀਆਂ ਕਰਦੇ ਤਾਂ ਫਾਈਲ ਮੂਵ ਹੋ ਜਾਊਗੀ। ਵੈਸੇ ਮੈਨੂੰ ਜਿੰਨਾ ਕੁ ਜ਼ਬਾਨੀ ਦੱਸਿਆ ਗਿਆ, ਉਹ ਪੂਰੀਆਂ ਕਰਦੇ।
ਸਰ, ਪਿੰਡ ਵਾਸੀਆਂ ਵੱਲੋਂ ਜਿਹੜੀ ਡਿਮਾਂਡ ਹੈ, ਦਸਵੀਂ ਤੱਕ ਸਕੂਲ ਹੈ, ਸਕੂਲ ਵੈਨਾਂ ਜਿਹੜੀਆਂ ਲਾਈ ਜਾਣ, ਗਰਮੀ ਦੇ ਵਿੱਚ ਦਿੱਕਤਾਂ ਕਾਫੀ ਨੇ, ਹੋਰ ਜਿਹੜੀ ਵੱਖ-ਵੱਖ ਜਿਹੜੀਆਂ ਮੰਗਾਂ ਨੇ, ਉਸ ਬਾਰੇ ਕੀ ਜਿਹੜੀ ਹੈਗੀ ਪ੍ਰਸ਼ਾਸਨ ਨੂੰ ਜਿਹੜੀ ਹੈਗੀ ਲਿਖਤੀ ਦੇਣੀ?
ਅ, ਵੇਖੋ ਜੀ, ਪਹਿਲੀ ਗੱਲ ਤਾਂ ਇਹ ਹੈਗੀ ਵੀ ਸਰਕਾਰ ਤਾਂ ਵੈਸੇ ਹੁਣ ਸਿੱਖਿਆ ਵਾਸਤੇ ਯਤਨ ਕਰ ਰਹੀ, ਲਗਾਤਾਰ ਯਤਨ ਕਰ ਰਹੀ, ਬਹੁਤ ਸਾਰਾ ਇਨਫਰਾਸਟ੍ਰਕਚਰ ਨਵਾਂ ਦਿੱਤਾ ਜਾ ਰਿਹਾ। ਇਸ ਸਕੂਲ ਦੀ ਵੀ ਗੱਲ ਕਰੀਏ ਤਾਂ ਨਵਾਂ ਕਮਰਾ ਹੁਣ ਤਿਆਰ ਹੋ ਰਿਹਾ। ਇਹ ਲਗਾਤਾਰ ਹੀ ਯਤਨ ਕੀਤੇ ਜਾ ਰਹੇ ਨੇ। ਵੈਨਾਂ ਚਾਰੇ ਪਾਸੇ ਨਹੀਂ ਹੈਗੀਆਂ, ਵੈਨਾਂ ਕੁਝ ਖਾਸ ਜਿਵੇਂ ਸਕੂਲ ਆਫ ਐਮੀਨੈਂਸ ਨੇ ਜਾਂ ਕਿਸੇ ਨੇ ਆਪਣੇ ਲੈਵਲ 'ਤੇ ਚਲਾ ਰਹੀ, ਬਹੁਤ ਦੂਰ ਢਾਣੀ ਤੋਂ ਬੱਚੇ ਹੈਗੇ ਨੇ ਜਾਂ ਕਿਸੇ ਪਿੰਡ 'ਚ ਉਹ ਸਕੂਲ ਨਹੀਂ ਹੈਗਾ ਉਸ ਪੱਧਰ ਦਾ, ਫਿਰ ਕਈਆਂ ਨੇ ਉਹ ਸਹੂਲਤ ਦਿੱਤੀ ਹੋਈ। ਉਹ ਇਹ ਇਹ ਤਾਂ ਪੱਕੀ ਗੱਲ ਹੈਗੀ ਕਿ ਜੇ ਬੱਚਾ ਦੂਰ ਜਾਂਦਾ ਉੱਥੋਂ ਤਾਂ ਨੈਚੁਰਲੀ ਸਵੇਰੇ ਉੱਠੂਗਾ ਵੀ ਛੇਤੀ ਔਰ ਆਊਗਾ ਵੀ ਲੇਟ। ਇਹ ਤਾਂ ਕੁਦਰਤੀ ਗੱਲ ਹੈਗੀ।
ਤੇ ਤੁਹਾਡੇ ਵੱਲੋਂ ਜਿਹੜਾ ਕੀ ਉਪਰਾਲਾ ਕੀਤਾ ਜਾ ਰਿਹਾ?
ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਜੇ ਅਮ, ਜਿੰਨਾ ਕੋ ਵੇਖਿਆ ਲਗਭਗ ਇਹ ਸ਼ਰਤਾਂ ਸਾਰੀਆਂ ਪੂਰੀਆਂ ਕਰ ਰਹੇ ਨੇ, ਅਸੀਂ ਫਾਈਲ ਨੂੰ ਮੂਵ ਕਰਾਂਗੇ।
ਜਿਹੜਾ ਧਰਨਾ ਲੱਗਿਆ ਸੀ ਬਾਹਰ, ਉਹ ਕਿਸ ਤਰ੍ਹਾਂ?
ਅਸੀਂ ਪਿੰਡ ਵਾਸਤੇ ਸਥਿਤੀ ਨਹੀਂ ਪੈਦਾ ਹੋਣ ਦੇਂਗੇ। ਅਸੀਂ ਕੋਸ਼ਿਸ਼ ਕਰਾਂਗੇ ਛੁੱਟੀਆਂ ਦੇ ਵਿੱਚ ਵਿੱਚ ਹੀ ਸਾਰੀ ਫਾਈਲ ਪਰਸੂ ਹੋਵੇ।
ਕਿੰਨੇ ਦਿਨਾਂ ਦਾ ਸਮਾਂ ਮੰਗਿਆ ਪਿੰਡ ਵਾਸੀਆਂ ਨੇ?
ਪਿੰਡ ਵਾਸੀ ਆਪਣੇ ਛੁੱਟੀਆਂ ਦੀ ਗੱਲ ਕਰ ਰਹੇ ਨੇ, ਹੁਣ ਕੱਲ੍ਹ ਪਰਸੋਂ ਤੋਂ ਛੁੱਟੀਆਂ ਹੋ ਜਾਣੀਆਂ ਦੋ ਤਰੀਕ ਤੋਂ।
ਸਰਪੰਚ ਗੌਤਮ ਮੇਘਵਾਲ, ਪਿੰਡ ਸ਼ੇਰੇਵਾਲਾ ਤੋਂ। ਅੱਜ ਪਿੰਡ ਵਾਸੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ ਸੀ ਸਕੂਲ ਅੱਗੇ ਤੇ ਫਾਜ਼ਿਲਕਾ ਤੋਂ ਆਪਣੇ ਡਿਪਟੀ ਡੀਓ ਸਾਹਿਬ ਆਏ ਆ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਆ ਕੇ ਕਿ ਜਲਦੀ ਤੁਹਾਡੀ ਸਮੱਸਿਆ ਦਾ ਅਸੀਂ ਸਮਾਧਾਨ ਕਰਾ ਕੇ ਦੇਵਾਂਗੇ।
ਪਿੰਡ ਵਾਸੀਆਂ ਵੱਲੋਂ ਕਿਹੜੀ ਕੀ ਕੀ ਸਮੱਸਿਆ ਆ ਰਹੀ ਹੈ ਸਕੂਲ ਦੇ ਵਿੱਚ?
ਸਰ, ਪਿੰਡ ਵਾਸੀਆਂ ਨੂੰ ਸਮੱਸਿਆ ਇਹ ਆ ਰਹੀ ਹੈ ਜੀ, ਪਹਿਲਾਂ ਸਕੂਲ ਅਪਗ੍ਰੇਡ ਕੀਤਾ ਸੀ, ਤਿੰਨ ਕੁ ਮਹੀਨੇ ਚੱਲੇ, ਉਸ ਤੋਂ ਬਾਅਦ ਕਲਾਸਾਂ ਨਹੀਂ ਲੱਗੀਆਂ ਤੇ ਬੱਚਿਆਂ ਨੂੰ ਵੀ ਸਰ, ਚਲੋ ਇਹ ਤਾਂ ਮੰਨ ਰਹੇ ਹਾਂ ਵੀ ਕਾਫੀ ਸਮੱਸਿਆ ਆ ਰਹੀ ਹੈ, ਦੂਜੇ ਪਿੰਡ ਜਾਣਾ ਪੈਂਦਾ, ਖਾਸ ਕਰਕੇ ਕੁੜੀਆਂ ਨੂੰ ਜੀ। ਸਮਾਂ ਬੜਾ ਮਾੜਾ ਹੈ ਜੀ। ਪਿੰਡ ਵਾਸੀਆਂ ਦੀ ਚਲੋ ਮੰਗ ਤਾਂ ਜਾਇਜ਼ ਹੈ ਤੇ ਡੀਓ ਸਾਹਿਬ ਨੇ ਆਸ਼ਵਾਸਨ ਵੀ ਦਿੱਤਾ ਹੈ ਵੀ ਜਲਦੀ ਹੀ ਅ, ਤੁਹਾਡੀ ਜਿਹੜੀ ਸਮੱਸਿਆ ਉਹਦਾ ਸਮਾਧਾਨ ਕਰਕੇ ਦੇਵਾਂਗੇ।
ਹੂੰ
ਤੇ ਮੈਂ ਸਰਕਾਰ ਨੂੰ ਵੀ ਤੇ ਐਮਐਲਏ ਸਾਹਿਬ ਨੂੰ ਵੀ ਚਲੋ ਬੇਨਤੀ ਕਰਨਾ ਚਾਹਾਂਗੇ ਵੀ ਇੱਧਰ ਪਲੀਜ਼ ਧਿਆਨ ਦਿੱਤਾ ਜਾਵੇ ਤੇ ਇਹ ਸਕੂਲ ਦਾ ਜਿਹੜੀ ਵੀ ਸਮੱਸਿਆ ਹੁੰਦਾ ਜਲਦ ਤੋਂ ਜਲਦ ਹੱਲ ਕਰਵਾ ਕੇ ਦਿੱਤਾ ਜਾਵੇ। ਕੁੜੀਆਂ ਨੂੰ ਸਰ ਬਾਹਰ ਜਾਣਾ ਬਹੁਤ ਔਖਾ ਹੈ ਤੇ ਪਿੰਡ ਵਾਸੀ ਵੀ ਇਸ ਗੱਲ ਨਾਲ ਚਲੋ ਸਹਿਮਤ ਹੋਏ ਆ। ਉਹਨਾਂ ਨੇ ਜਿਹੜਾ ਆਪਦਾ ਧਰਨਾ ਉਹ ਸਮਾਪਤ ਕਰਕੇ ਤੇ ਡੀਓ ਸਾਹਿਬ ਦੀ ਗੱਲ ਨਾਲ ਸਹਿਮਤ ਹੋ ਕੇ ਤੇ ਅੱਗੇ ਨੈਕਸਟ ਜੋ ਵੀ ਕਾਰਵਾਈ ਹੈ ਉਹ ਸ਼ੁਰੂ ਕਰਤੀ। ਡੀਓ ਸਾਹਿਬ ਨੇ ਕਿਹਾ ਵੀ ਮੇਰੇ ਵੱਲੋਂ ਵੀ ਜੋ ਹੈਲਪ ਹੋਏਗੀ ਮੈਂ ਵੀ ਕਰੂੰਗਾ ਤੇ ਜਿਹੜੀ ਪ੍ਰਕਿਰਿਆ ਹੈ ਇਹਦੀ ਉਹਦੇ 'ਚ ਪਿੰਡ ਵਾਸੀ ਤੇ ਪੰਚਾਇਤ ਸਪੋਰਟ ਕਰਨ ਤੇ ਮੈਂ ਵੀ ਸਰ ਤਨੋਂ ਮਨੋਂ ਪੂਰਾ ਧਨੋਂ ਜਿੰਨੀ ਵੀ ਮੇਰੀ ਹੈ, ਮੈਂ ਨਾਲ ਆ ਪਿੰਡ ਵਾਸੀਆਂ ਦੇ। ਜਿਹੜੀ ਵੀ ਕੋਈ ਮੇਰੇ ਵੱਲੋਂ ਮਤਾ ਪਾ ਕੇ ਦੇਣਾ ਹੈ ਜਾਂ ਕੋਈ ਕਿੱਥੇ ਜਾਣਾ ਹੈ, ਅਸੀਂ ਜਾਵਾਂਗੇ ਨਾਲ ਤੇ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕਰਵਾ ਕੇ ਦੇਵਾਂਗੇ। Thank you sir.
होना चाहिए लड़कियां खातर, लड़का खातर भी। अठे दसवीं स्कूल होवे तो हमारा टाबर बाहर ना जा सके, शेराले में पढ़ सके।
हम्म
हम तो मान लो कि बाहर जान लाग रहे टाबर, हमारे सागे टाबरा सागे कोई दुर्घटना हो जाए, कोई और है भी कौन जिम्मेवार है?
हम्म डिमांड क्या करो?
कोई जिम्मेवार नहीं। मन में यहाँ ही कहूँ भी हमारे गांव में दसवीं स्कूल होना चाहिए, भी हमारा बच्चा बच्ची है भी बाहर ना जा सके।
हम्म हम्म वो स्कूल की वैन लग रही है?
स्कूल की वैन
हम्म
प्राइवेट स्कूलों में लग रही है, सरकारी में फीस दे के जावे टाबर। अब छोरियां ने बाहर जानो भी समस्या आवे तो वैन की सुविधा होनी चाहिए।
हम्म बच्चियां आ जाओ, आ जाओ, आ जाओ, क्या नहीं तो बोलेंगे ना मीडिया।
हाँ, सही बोलो ना, सही बात बताओ।
मेरा नाम ये है, मैं सरकारी प्राइमरी स्कूल प्राइमरी है ना।
Middle high.
हम्म demand क्या है?
हमारा स्कूल दसवीं तक करवा दियो, आ डिमांड है हमारी।
हम्म
वैन लगवा दियो, आ भी डिमांड है हमारी। दसवीं स्कूल तक प्लीज करवाओ हमारा स्कूल।
ठीक है, एक मिनट बस बोलते हैं।
मेरा नाम नम्रता है। मैं मैं शेरेवाला में पढ़ मेरा मेरे गांव का नाम शेरेवाला, मैं शेरेवाला में पढ़ती हूँ। राजपुरा, रामसरा, अमरपुरा और जोठेड़ा, इन चारों गांवों में जो भी गांव के स्कूल है वो चारों ही बारहवीं तक है, पर हमारा स्कूल है जो हमारा स्कूल आठवीं तक है। यहाँ ना तो टीचरों की सुविधा है, टीचर हमारे चार ही है, जो हाँ, एक हमारे प्रिंसिपल और तीन हमारे टीचर है।
हम्म
साइंस के टीचर अशोक सर है, पंजाबी के टीचर सरोज मैम है और इंग्लिश के टीचर सब्जेक्टों के टीचर है, जैसे मैथ हो गई। मैथ बच्चों को मैथ से बच्चों को बहुत डर लगता है, लेकिन हमारे अशोक सर हमें बहुत बढ़िया पढ़ाते हैं। पर मेरी हम यही मेरा यही डिमांड है कि हमारे स्कूल में टीचरों की सुविधा हो और हमें टीचरों की सुविधा हो।
हम्म हम्म
हम वैसे साइकिल पे आते हैं सर, कई बार साइकिल पंचर भी हो जाती है और कई बार धूप में चक्कर भी आने लगता है।
हम्म
इसलिए मेरी ये ये बेनती है कि हमारे स्कूल में वैन भी लगे।
ठीक।